ਜਦਾਂ ਦੇਖ ਕੇ ਲੱਗਦਾ ਵੀ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਣੀ ਹੈ ਤੇ ਕਿਉਂਕਿ ਮੇਜਰ ਐਕਸੀਡੈਂਟ ਆ ਉਹਦੇ ਲਈ ਟਾਈਮ ਤਾਂ ਲੱਗਦਾ ਯਾਰ ਕਿਉਂਕਿ ਸਾਡਾ ਮੇਨ ਕਾਟਾਰ ਦਾ ਆਰਟਿਸਟ ਆ ਤੇ ਸਾਡਾ ਫਰਜ਼ ਵੀ ਆ ਤੇ ਉਹਨਾਂ ਦੇ ਨਾਲ ਦੁੱਖ ਦੀ ਘੜੀ 'ਚ ਖੜੇ ਹੋਣਾ ਬਹੁਤ ਜਿਹੜੀ ਸਿਚੁਏਸ਼ਨ ਤਾਂ ਕ੍ਰਿਟੀਕਲ ਆ ਪਰ ਜਦਾਂ ਦੇਖ ਕੇ ਲੱਗਦਾ ਵੀ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਣੀ ਹੈ ਤੇ ਕਿਉਂਕਿ ਮੇਜਰ ਐਕਸੀਡੈਂਟ ਆ ਉਹਦੇ ਲਈ ਟਾਈਮ ਤਾਂ ਲੱਗਦਾ ਯਾਰ ਤੇ ਹਾਲੇ ਆਪਾਂ ਕੁਝ ਜਿੱਦਾਂ ਟਾਈਮ ਤਾਂ ਨਹੀਂ ਕਹਿ ਸਕਦੇ ਪਰ ਗੁਰੂ ਮਹਾਰਾਜ ਦੀ ਕਿਰਪਾ ਹੋ ਜਣੀ ਹੈ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੋਈ ਹੈ ਹਾਂਜੀ ਮੇਰੇ ਉਹਨਾਂ ਦੇ ਫਾਦਰ ਲਾਲ ਨਾਲ ਹੁਣੇ ਮਾਰਛੀ ਤੱਕ ਕਾਫੀ ਮੂਰਚ ਉਹਨਾਂ ਦੇ ਸਹਿਯੋਗੀ ਸੱਜਣ ਸੀ ਬਸ ਇਹੀ ਆ ਵੀ ਸਾਰੇ ਕਹਿ ਰਹੇ ਵੀ ਗੁਰੂ ਮਹਾਰਾਜ ਜੀ ਅਰਦਾਸ ਕਰੋ ਕਿਉਂਕਿ ਸਾਡਾ ਮੇਨ ਕਤਾਰ ਦਾ ਆਰਟਿਸਟ ਹੈ ਤੇ ਸਾਡਾ ਫਰਜ਼ ਵੀ ਆ ਤੇ ਉਹਨਾਂ ਦੇ ਨਾਲ ਦੁੱਖ ਦੀ ਘੜੀ ਚ ਖੜੇ ਹੁੰਦਾ ਕਿ ਬਾਕੀ ਮਹਾਰਾਜ ਪਲੀ ਕਰੂਆ ਇਸ ਤਰ੍ਹਾਂ ਦੇ ਐਕਸੀਡੈਂਟ ਹੋਦੇ ਨੇ ਕਿ ਹੱਲ ਹੋਣਾ ਚਾਹੀਦਾ ਇਹਦਾ ਹਾਂਜੀ ਇਹਦੇ ਵਿੱਚ ਪ੍ਰਸ਼ਾਸਨ ਦਾ ਹੀ ਆ ਜੀ ਸਰਕਾਰ ਨੂੰ ਇਸ ਇਹ ਜਿਹੜਾ ਬਹੁਤ ਵੱਡਾ ਮੁੱਦਾ ਆ ਇਕਲਾ ਰਾਜਵੀ ਜਿਵੰਦੇ ਦੀ ਨਹੀਂ ਹੋਰ ਵੀ ਬਹਿਨੇ ਐਕਸੀਡੈਂਟ ਹੁੰਦੇ ਚਲੋ ਇਹ ਤਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਕ ਉਹਨੂੰ ਗੁਰੂ ਮਹਾਰਾਜ ਨੇ ਪ੍ਰਸਿੱਧੀ ਵਖਸੀ ਤੇ ਉਹ ਮੇਨ ਸਟੇਸ਼ਨ 'ਚ ਆ ਗਿਆ ਤੇ ਵੈਸੇ ਹੀ ਇਦੋਂ ਸੇਮ ਜਿਹੜੇ ਐਕਸੀਡੈਂਟ ਬਹੁਤ ਹੁੰਦੇ ਆ ਤੇ ਉਹਦੇ ਲਈ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਕਰਨਾ ਚਾਹੀਦਾ ਮਗਰੋਂ ਫਿਰ ਕੀ ਫਾਇਦਾ ਹਰ ਸੀਐਮ ਸਾਹਿਬ ਵੀ ਇੱਥੇ ਆਏ ਸੀਗੇ ਤੇ ਉਹ ਜਰੂਰ ਇਹਦੇ ਬਾਰੇ ਸੋਚਣ ਤੇ ਸੋਚਣਾ ਚਾਹੀਦਾ ਉਹਨਾਂ ਨੂੰ